ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਹਿ ਸਕਦੇ ਹਾਂ ਕਿ ਉਹਨਾਂ ਨੇ ਅੱਧੀ ਹਾਮੀ ਭਰ ਦਿੱਤੀ ਹੈ। ਉਹਨਾਂ ਨੂੰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ ਇੱਕ ਵੱਡਾ ਵਫਦ ਹੁਸ਼ਿਆਰਪੁਰ ਮਿਲਣ ਗਿਆ, ਕਿਉਂਕਿ ਸਵੇਰੇ ਐਗਜ਼ੈਕਟਿਵ ਨੇ ਉਹਨਾਂ ਦਾ ਜਿਹੜਾ ਅਸਤੀਫਾ ਸੀ ਉਹ ਨਾ ਮਨਜ਼ੂਰ ਕਰ ਦਿੱਤਾ ਗਿਆ ਸੀ। ਇਸ ਮਗਰੋਂ ਵੱਡੇ ਵਫਦ ਨੇ, ਜਿਹਦੇ ਵਿੱਚ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਤੇ ਸੀਨੀਅਰ ਮੀਤ ਪ੍ਰਧਾਨ ਰੁਗਜੀਤ ਸਿੰਘ ਵਿਰਕ ਸਮੇਤ ਹੋਰ ਸਾਰੇ ਜਿਹੜੇ ਐਗਜ਼ੈਕਟਿਵ ਦੇ ਮੈਂਬਰ। ਅਜਿਹੇ ਦੌਰਾਨ ਭਾਵੇਂ ਲੰਮੀ ਬੈਠਕ ਹੁੰਦੀ ਹੈ, 3:45 ਵਜੇ ਤੋਂ ਲੈ ਕੇ 7 ਵਜੇ ਤੱਕ ਵੱਡੀ ਵਿਚਾਰ ਚਰਚਾ ਹੁੰਦੀ ਹੈ ਤੇ ਬਾਅਦ ਦੇ ਵਿੱਚ ਆਖਰ ਜਿਹੜੀ ਹੈ ਇਹ ਪੰਥਕ ਲੀਡਰਸ਼ਿਪ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅੱਧੇ ਲਿਹਾਜ਼ ਉੱਤੇ ਮਨਾਉਣ ਦੀ, ਕਹਿਣ ਦਾ ਭਾਵ ਕਿ ਇਹ ਸਫਲਤਾ ਹਾਸਲ ਕਰ ਲਈ। ਉਹਨਾਂ ਨੇ ਹਾਮੀ ਭਰ ਦਿੱਤੀ ਹੈ ਕਿ ਇਹ 2 ਦਿਨ ਉਹਨਾਂ ਨੂੰ ਵਿਚਾਰ ਚਰਚਾ ਲਈ ਦਿੱਤੇ ਜਾਣ, ਇਸ ਮਗਰੋਂ ਉਹ ਕਿਸੇ ਅੰਤਮ ਨਿਰਣੇ ਉੱਤੇ ਪਹੁੰਚਣਗੇ। ਖੈਰ, ਜਿੱਥੇ ਇਹ ਸਾਰਾ ਮਾਮਲਾ, ਉੱਥੇ ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਪਾਰਲੀਮਾਨੀ ਬੋਰਡ ਦੀ ਇੱਕ ਅਹਿਮ ਬੈਠਕ ਹੁੰਦੀ ਹੈ। ਇਸ ਬੈਠਕ ਦੇ ਵਿੱਚ ਕੀ ਕੁਝ ਰਹਿੰਦਾ ਹੈ, ਇਸ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਹਿ ਸਕਦੇ ਹਾਂ ਕਿ ਉਹਨਾਂ ਨੇ ਅੱਜ ਭਰ ਦਿੱਤੀ ਅੱਧੀ ਹਾਮੀ। ਕਹਿਣ ਦਾ ਭਾਵ ਕਿ 2 ਦਿਨ ਉਹਨਾਂ ਨੇ ਸਿੱਖ ਲੀਡਰਸ਼ਿਪ ਤੋਂ, ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਤੋਂ ਮੰਗੇ ਹੈ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਸੀ ਕੋਈ ਜਿਹੜਾ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਵਜੋਂ ਜਿਹੜੀਆਂ ਸੇਵਾਵਾਂ ਨੇ ਉਹਦੇ ਲਿਹਾਜ਼ ਉੱਤੇ ਸ਼੍ਰੋਮਣੀ ਕਮੇਟੀ ਦੇ ਵੱਡੇ ਵਫਦ ਨੇ ਅੱਜ ਤਰਲੇ ਲਏ, ਕਿਉਂਕਿ ਇਸ ਤੋਂ ਪਹਿਲਾਂ ਸਿੰਘ ਸਾਹਿਬ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਵੀ ਉਹਨਾਂ ਨੂੰ ਮਨਾਉਣ ਗਏ, ਬਿਕਰਮ ਸਿੰਘ ਮਜੀਠੀਆ ਅਕਾਲੀ ਆਗੂ ਉਹ ਵੀ ਮਨਾਉਣ ਗਏ, ਹੋਰ ਕਈ ਵੱਡੇ ਵਫਦ ਪਿਛਲੇ ਸਮੇਂ ਜਾਂਦੇ ਰਹੇ ਤੇ ਅੱਜ ਫਿਰ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਨੇ ਇਹ ਅਸਤੀਫਾ ਨਾਮਨਜ਼ੂਰ ਕਰਕੇ ਬਾਅਦ ਦੇ ਵਿੱਚ ਹੁਸ਼ਿਆਰਪੁਰ ਜਾ ਕੇ ਦਸਤਕ ਦਿੱਤੀ। ਕਿਵੇਂ ਦੇਖਦੇ ਹੋ ਇਸ ਮਾਹੌਲ ਨੂੰ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੰਕਟ ਤੋਂ ਬਾਅਦ ਪ੍ਰਸਥਿਤੀਆਂ ਕਈ ਵਾਰ ਕਈ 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 ਮੋੜ ਕੱਟਦੀਆਂ ਨਜ਼ਰ ਆ ਰਹੀਆਂ ਨੇ। ਹੁਣ ਜਿਸ ਤਰ੍ਹਾਂ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨੇ ਪਹਿਲਾਂ ਧਾਮੀ ਸਾਹਿਬ ਦਾ ਅਸਤੀਫਾ ਰੱਦ ਕੀਤਾ ਤੇ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਉੱਪਰ ਪੂਰੀ ਤਰ੍ਹਾਂ ਪ੍ਰੈਸ਼ਰ ਬਿਲਡ ਕੀਤਾ। ਇਸ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਾਰਲੀਮਾਨੀ ਬੋਰਡ ਦੀ ਮੀਟਿੰਗ ਹੋਈ, ਜਿਸ ਸੰਬੰਧੀ ਪ੍ਰੈਸ ਕਾਨਫਰੰਸ ਕਰਦੇ ਹੋਇਆਂ ਕਾਰਜਕਾਰੀ ਪ੍ਰਧਾਨ ਸ੍ਰੀ ਬਲਵਿੰਦਰ ਸਿੰਘ ਭੂੰਦੜ ਜੀ ਨੇ ਵੀ ਕਿਹਾ ਕਿ ਧਾਮੀ ਸਾਹਿਬ ਆ ਕੇ ਪੰਥ ਦੀ ਸੇਵਾ ਸੰਭਾਲਣ, ਉਹਨਾਂ ਬਿਨਾਂ ਇਹ ਸੇਵਾ ਚਲਾਉਣੀ ਮੁਸ਼ਕਲ ਹੈ ਤੇ ਤਾਂ ਹੀ ਧਰਮ ਦਾ ਪ੍ਰਚਾਰ ਤੇ ਸਿੰਘ ਸਾਹਿਬ ਦਾ ਜਿਹੜਾ ਕੱਲ੍ਹ ਉਹਨਾਂ ਨੇ ਹੋਲੇ ਮਹੱਲੇ ਦੇ ਅਵਸਰ ਤੇ ਸੰਦੇਸ਼ ਦਿੱਤਾ, ਉਹਦੀ ਪਾਲਣਾ ਕੀਤੀ ਜਾ ਸਕੇ। ਇਸ ਸੰਦਰਭ ਦੇ ਵਿੱਚ ਇਹੋ ਲੱਗਦਾ ਹੈ ਕਿ ਕਿਉਂਕਿ ਕੱਲ੍ਹ ਨੂੰ ਸੁਧਾਰ ਲਹਿਰ ਵਾਲਿਆਂ ਨੇ ਆਪਣੀ ਭਰਤੀ ਕੰਪੇਨ ਸ਼ੁਰੂ ਕਰਨੀ ਹੈ, ਜਿਹੜੀ ਕਿ ਉਹਨਾਂ ਨੇ ਸੱਦੇ ਦਿੱਤੇ ਹੋਏ ਨੇ ਕਿ ਅਕਾਲ ਤਖਤ ਸਾਹਿਬ ਤੇ ਪਹੁੰਚੋ, ਹਰਿਮੰਦਰ ਸਾਹਿਬ ਪਹੁੰਚੋ, ਉੱਥੋਂ ਤਾਂ ਜੋ ਭਰਤੀ ਨੂੰ ਸ਼ੁਰੂ ਕੀਤਾ ਜਾਵੇ। ਇਸ ਤਰ੍ਹਾਂ ਦੀ ਲੱਗ ਰਿਹਾ ਕਿ ਇਸ ਮਾਮਲੇ ਨੂੰ ਟਾਲਣ ਦੇ ਲਈ ਜਾਂ ਇਸ ਦੇ ਵਿੱਚੋਂ ਕੋਈ ਸਮਾਧਾਨ ਕੱਢਣ ਦੇ ਲਈ ਜਿਵੇਂ ਕਿ ਦੋਸ਼ ਪ੍ਰਤੀ ਦੋਸ਼ ਲੱਗ ਰਹੇ ਨੇ, ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਜੋ ਭਰਤੀ ਕੱਲ੍ਹ ਨੂੰ ਉਹ ਕਰ ਰਹੇ ਨੇ ਉਹ ਗਲਤ ਹੈ, ਬੋਗਸ ਭਰਤੀ ਹੈ, ਤੇ ਇਸ ਤਰ੍ਹਾਂ ਆਪਸੀ ਜਿਹੜਾ ਟਕਰਾਅ ਹੈ ਹੋਰ ਤਿੱਖਾ ਹੋਣ ਵੱਲ ਨੂੰ ਵਧ ਰਿਹਾ ਸੀ। ਤੇ ਇਹਦੇ ਵਿੱਚੋਂ ਜੇਕਰ ਅੱਜ ਧਾਮੀ ਸਾਹਿਬ ਆਪਣੀ ਸੇਵਾ ਨੂੰ ਸੰਭਾਲ ਲੈਂਦੇ ਲਗਾਤਾਰ ਤਾਂ ਪ੍ਰਸਥਿਤੀਆਂ ਹੋਰ ਹੋ ਜਾਣੀਆਂ ਸਨ, ਪ੍ਰਸਥਿਤੀਆਂ ਬਦਲਣੀਆਂ ਸਨ, ਕਿਉਂਕਿ 7 ਮੈਂਬਰੀ ਕਮੇਟੀ ਬਣਾਈ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਉਹਦੇ ਵਿੱਚੋਂ ਧਾਮੀ ਸਾਹਿਬ ਅਤੇ ਬਡੂੰਗਰ ਸਾਹਿਬ ਨੇ ਆਪਣੇ ਰਿਜ਼ਾਈਨ ਦੇ ਦਿੱਤੇ ਸਨ ਤੇ ਫਿਰ 5 ਮੈਂਬਰੀ ਕਮੇਟੀ ਰਹਿ ਗਈ ਸੀ। ਤੇ 5 ਮੈਂਬਰੀ ਕਮੇਟੀ ਨੇ ਇੱਕ ਲੌਜਿਕ ਇਹ ਦਿੱਤਾ ਸੀ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਸਮੇਂ ਦੇ ਤਤਕਾਲੀਨ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਆਦੇਸ਼ ਦਿੱਤੇ ਨੇ ਕਿ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇ, ਤੇ ਉਹਦੇ ਵਿੱਚੋਂ ਹੀ ਉਸ ਸੰਦਰਭ ਦੇ ਵਿੱਚ ਉਹਨਾਂ ਨੇ ਇਹ ਭਰਤੀ ਦਾ ਆਪਣਾ ਜਿਹੜਾ ਪ੍ਰੋਗਰਾਮ ਹੈ ਉਲੀਕਿਆ ਹੋਇਆ ਹੈ। ਤੇ ਹੁਣ ਇਹ ਦੇਖਣ ਵਾਲੀ ਗੱਲ ਇਹ ਹੈ ਕਿਉਂਕਿ ਜੇਕਰ ਭਰਤੀ ਸੰਬੰਧੀ ਕੋਈ ਵੀ ਅੜਚਨ ਆਉਂਦੀ ਹੈ, ਕਿਉਂਕਿ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਲਗਾਤਾਰ ਇਸ ਭਰਤੀ ਨੂੰ ਬੋਗਸ ਕਰਾਰ ਦੇਣ ਦਾ ਐਲਾਨ ਵੀ ਕੀਤੇ ਹੋਏ ਨੇ। ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਕਿ ਅਕਾਲੀ ਦਲ ਦੇ ਨਾਂ ਥੱਲੇ ਇਹਨਾਂ ਦੇ
ਹਾਂ, ਬੋਗਸ ਕਰਾਰ ਨਹੀਂ, ਅੱਜ ਤਾਂ ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਇਸ ਭਰਤੀ ਨੂੰ ਫਰਾਡ ਵੀ ਕਰ ਦਿੱਤਾ ਕਿ ਇਹ ਜਾਲਸਾਜ਼ੀ ਹੈ। ਉਹਨਾਂ ਦਾ ਇਹ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਫਿਰ ਸ੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਚੋਂ ਇਹ ਜਾਲਸਾਜ਼ੀ ਬਾਹਰ ਰੱਖੀ ਜਾਵੇ। ਉਹਨਾਂ ਜਿਹੜਾ ਵੱਡਾ ਤਰਕ ਹੈ ਕਿ ਅਕਾਲ ਤਖਤ ਵੱਲੋਂ ਜਿਹੜੀ ਕੋਈ 5 ਮੈਂਬਰੀ ਜਿਹੜੀ ਕਮੇਟੀ ਬਣਾਈ ਉਹ ਨਿਗਰਾਨ ਕਮੇਟੀ ਹੈ, ਨਵੀਂ ਪਾਰਟੀ ਨਹੀਂ ਖੜੀ ਕਰਨ ਦਾ ਉਹਦੇ ਵਿੱਚ ਸੱਦਾ, ਜਦੋਂ ਕਿ ਬਾਗੀ ਧਿਰ ਕਹਿ ਰਹੀ ਹੈ ਕਿ ਅਸੀਂ ਪਾਰਟੀ ਨੂੰ ਮੁੜ ਸਰਜੀਤ ਕਰਨਾ। ਹੁਣ ਇਹ ਵੱਡਾ ਸਵਾਲ ਹੈ, ਇੱਕ ਬੰਨੇ ਮੁੜ ਸਰਜੀਤੀ ਪਾਰਟੀ ਦੀ ਤੇ ਦੂਜੇ ਬੰਨੇ ਦੂਜੀ ਧਿਰ ਵੱਲੋਂ ਇਸ ਪਾਰਟੀ ਨੂੰ ਫਰਾਡ ਤੇ ਜਾਲਸਾਜ਼ੀ ਦੱਸਿਆ ਜਾ ਰਿਹਾ ਹੈ। ਇਹ ਕਹਿਣ ਦਾ ਭਾਵ ਕਿ ਦੋਨਾਂ ਧਿਰਾਂ ਦੇ ਵਿੱਚ ਵੱਡੇ ਕੁੰਡੀਆਂ ਦੇ ਸਿੰਗ ਫਸ ਗਏ ਨੇ। 18 ਮਾਰਚ ਨੂੰ ਇੱਕ ਬੰਨੇ ਭਰਤੀ ਜਿਹੜੀ ਨਵੀਂ ਹੋਏਗੀ, ਕੀ ਵੱਡਾ ਸਵਾਲ ਹੈ ਕਿ ਉਹ ਕਿਉਂਕਿ ਉਹਦੇ ਚ ਸ਼੍ਰੋਮਣੀ ਹਟਾ ਦਿੱਤਾ ਗਿਆ, ਵੱਡੇ ਪੱਧਰ ਉੱਤੇ ਕੋਈ ਇਸ ਗੱਲ ਦਾ ਵੇਰਵਾ ਨਹੀਂ, ਦਫ਼ਤਰ ਕਿੱਥੇ ਹੈ, ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ, ਤਾਂ ਸਵਾਲ ਜ਼ਰੂਰ ਆਪਣੇ ਆਪ ਵਿੱਚ ਖੜੇ ਹੁੰਦੇ ਆ। ਪਰ ਬਾਗੀ ਧਿਰ ਦਾ ਕਹਿਣਾ ਹੈ ਕਿ ਇਹ ਮੁੜ ਸਰਜੀਤੀ ਹੈ, ਜਿਵੇਂ 5 ਮੈਂਬਰੀ ਕਮੇਟੀ, 5 ਮੈਂਬਰੀ ਕਮੇਟੀ ਤੇ ਵੀ ਸਵਾਲ ਹੈ ਕਿ ਉਹ ਬਣਾਈ ਤਾਂ 7 ਮੈਂਬਰੀ ਸੀ, 5 ਮੈਂਬਰੀ ਕਮੇਟੀ ਕਾਰਜਸ਼ੀਲ ਹੈ, ਪਰ ਉਹਦੇ ਵਿੱਚ ਕਿਹਾ ਵੀ ਅਕਾਲੀ ਦਲ ਵੱਲੋਂ 5 ਮੈਂਬਰੀ ਕਮੇਟੀ ਬਣਾ ਕੇ ਭਰਤੀ ਹੋਏਗੀ, ਪਰੰਤੂ ਅੱਜ ਦੀ ਬੈਠਕ ਦੇ ਵਿੱਚ ਇਹ ਮੇਨ ਸਟਰੀਮ ਦੀ ਲੀਡਰਸ਼ਿਪ ਨੇ ਭੁੰਦੜ ਜਾਂ ਚੀਮਾ ਹੋਰਾਂ ਨੇ ਕਿਹਾ ਕਿ ਨਹੀਂ, ਇਹ ਜਿਹੜੀ 5 ਮੈਂਬਰੀ ਕਮੇਟੀ ਤਾਂ ਅਕਾਲੀ ਦਲ ਨੇ ਕੋਈ ਕਾਇਮ ਹੀ ਨਹੀਂ ਕੀਤੀ। ਅਕਾਲ ਤਖਤ ਨੇ ਜੇਕਰ ਨਿਗਰਾਨ ਵਜੋਂ ਬਣਾਈ ਸੀ ਉਹ 7 ਮੈਂਬਰੀ ਕਮੇਟੀ ਸੀ, ਜਿਹਦੇ ਵਿੱਚ ਦੋ ਵੱਡੇ ਆਗੂ ਧਾਮੀ ਤੇ ਬਡੂੰਗਰ ਨੇ ਅਸਤੀਫੇ ਦੇ ਦਿੱਤੇ। ਖੈਰ, ਧਾਮੀ ਸਾਹਿਬ ਨੂੰ ਅੱਜ ਮਨਾਉਣ ਲਈ ਵੱਡੇ ਪੱਧਰ ਉੱਤੇ ਚਾਰਾਜੋਈ ਹੋਈ ਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਜੋਂ ਮੁੜ ਕਾਰਜਸ਼ੀਲ ਹੋਣ। ਖੈਰ, ਉਹਨਾਂ ਨੇ ਇੱਕ ਲੰਮੀ ਚਰਚਾ ਹੋਈ ਹੈ 3:45 ਵਜੇ ਤੋਂ ਲੈ ਕੇ 7 ਵਜੇ ਤੱਕ, ਤੇ ਬੜੀ ਪਹਿਲਾਂ ਇੰਟਰਨਲ ਉਹਨਾਂ ਦੇ ਵਿਹੜੇ 'ਚ ਗੱਲਬਾਤ ਹੁੰਦੀ ਰਹੀ, ਫਿਰ ਅੰਦਰਲੇ ਕਮਰਿਆਂ ਦੇ ਵਿੱਚ, ਫਿਰ ਪਿਛਲੇ ਕਮਰਿਆਂ ਦੇ ਵਿੱਚ। ਖੈਰ, ਇਸ ਚਰਚਾ ਤੋਂ ਬਾਅਦ ਧਾਮੀ ਨੇ ਆਖਰ ਇਹ ਜਿਹੜੀ ਹੈ ਹਾਮੀ ਭਰੀ ਹੈ ਕਿ ਮੈਨੂੰ 2 ਦਿਨ ਦਿਓ ਹੋਰ ਸੋਚਣ ਲਈ, ਸੋਚ ਵਿਚਾਰ ਕੇ ਉਹ ਕਹਿਣ ਦਾ ਭਾਵ ਕਿ ਕਿਸੇ ਪੱਕੇ ਫੈਸਲੇ ਤੇ ਪਹੁੰਚਣਗੇ। ਹੁਣ ਇਹ ਤਾਂ ਹੋ ਗਿਆ ਇੱਕ ਪਾਰਟ ਅੱਜ ਦਾ, ਤੇ ਦੂਜੇ ਬੰਨੇ ਜਿਵੇਂ ਡਾਕਟਰ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਕਿ ਨਵੀਂ ਜਿਹੜੀ ਹੈ ਭਰਤੀ ਸ਼ੁਰੂ ਹੋ ਰਹੀ ਹੈ, ਕੀ ਉਹ ਨਵਾਂ ਅਕਾਲੀ ਦਲ ਬਣੇਗਾ, ਮੁੜ ਸਰਜੀਤੀ ਹੋਏਗੀ? ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਦੇ ਤੋਂ ਤਾਂ ਇਹੋ ਲੱਗਦਾ ਕਿ ਇਹ ਨਵਾਂ ਅਕਾਲੀ ਦਲ ਖੜਾ ਹੋਵੇਗਾ। ਉਹਨਾਂ ਦਾ ਤਰਕ ਇਹ ਹੈਗਾ ਬਾਗੀ ਧੜੇ ਦਾ ਵੀ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਆਦੇਸ਼ ਹੈ, ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ, ਕਿਉਂਕਿ ਪਹਿਲਾਂ ਵੀ ਜਿਵੇਂ ਜਥੇਦਾਰ ਸਾਹਿਬ ਦੇ ਦੋ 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 ਉਸ ਤਰ੍ਹਾਂ ਦੇ ਬਿਆਨ ਆਉਂਦੇ ਰਹੇ, ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਆਉਂਦੇ ਰਹੇ ਨੇ। ਕਿਸੇ ਵੇਲੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਨੂੰ ਬਹੁਤ ਅੱਛਾ ਉਹਦੀ ਪ੍ਰਸ਼ੰਸਾ ਵੀ ਕੀਤੀ ਸੀ, ਤੇ ਫਿਰ ਉਹਨਾਂ ਨੇ ਜਦੋਂ ਕਿਹਾ ਕਿ ਮੈਂ ਤਾਂ ਇਹਨਾਂ ਨੇ ਮੇਰੇ ਪਾਸ ਫਰਿਆਦ ਕੀਤੀ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਸਹਾਇਤਾ ਨਹੀਂ ਦੇ ਰਿਹਾ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਸਹਾਇਤਾ ਲੈਣ ਦੀ ਲੋੜ ਹੀ ਨਹੀਂ ਪੰਜ ਮੈਂਬਰੀ ਕਮੇਟੀ ਨੂੰ, ਇਹ ਆਪਣੇ ਤੌਰ ਤੇ ਭਰਤੀ ਸ਼ੁਰੂ ਕਰੇ। ਤੇ ਨਾਲ ਹੀ ਉਹਨਾਂ ਨੇ ਇੱਕ ਇਹ ਵੀ ਕਹਿ ਦਿੱਤਾ ਸੀ ਅਸੀਂ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਇਸ ਸੰਬੰਧ ਵਿੱਚ ਜੇਕਰ ਦੋ ਮੈਂਬਰ ਉਹ ਨਹੀਂ ਆਉਂਦੇ ਤਾਂ ਇਸ ਸੰਬੰਧ ਵਿੱਚ ਇਹਨਾਂ ਦਾ ਕੋਈ ਕੋਆਰਡੀਨੇਟਰ ਚੁਣਾਂਗੇ। ਇਸ ਤਰ੍ਹਾਂ ਦੇ ਜਿਹੜੇ ਕਿ ਵੇਗ ਫੈਸਲੇ ਸੀ, ਵੇਗ ਉਸ ਦੀ ਰੋਸ਼ਨੀ ਦੇ ਵਿੱਚ ਚੱਲਦਾ ਰਿਹਾ। ਪਰੰਤੂ ਫਿਰ ਵੀ ਸੁਧਾਰ ਲਹਿਰ ਵਾਲਿਆਂ ਨੂੰ ਇੱਕ ਗੱਲ ਤਾਂ ਸਪਸ਼ਟ ਹੈ ਕਿ ਉਹ ਕਹਿੰਦੇ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦਾਇਤਾਂ ਦੀ ਇਨ ਬਿਨ ਪਾਲਣਾ ਕਰ ਰਹੇ ਹਾਂ ਕਿ ਜਿਵੇਂ ਸਾਨੂੰ ਕਿਹਾ ਸੀ। ਉਹਦੇ ਤੋਂ ਤਾਂ ਲੱਗ ਰਿਹਾ ਕਿ ਵੀ ਉਹ ਪੂਰੀ ਤਰ੍ਹਾਂ ਬਜ਼ਿੱਦ ਨੇ, ਤੇ ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਤੋਂ ਆਪਣੀ ਭਰਤੀ ਕੈਂਪੇਨ ਨੂੰ ਸ਼ੁਰੂ ਕਰ ਦੇਣਾ ਹੈਗਾ, ਤੇ ਇਹਦੇ ਤੋਂ ਅਲੱਗ-ਅਲੱਗ ਅਕਾਲੀ ਦਲ ਬਣਨ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ।
ਕਹਿਣ ਦਾ ਭਾਵ ਕਿ ਅਕਾਲੀ ਦਲ ਦੀ ਜਿਹੜੀ ਉਹਨਾਂ ਨੇ ਸਲਿੱਪ ਜਿਹੜੀ ਛਾਪੀ ਹੋਈ ਹੈ, ਜਿਹੜੀ ਉਹ ਪ੍ਰਦਰਸ਼ਨ ਕਰ ਰਹੇ ਨੇ ਬਾਗੀ ਖੇਮਾ ਜਾਂ ਪੰਜ ਮੈਂਬਰੀ ਕਮੇਟੀ ਵੱਲੋਂ, ਉਹਦੇ ਵਿੱਚ ਤਾਂ ਇਹ ਅਕਾਲੀ ਦਲ ਹੈ, ਸ਼੍ਰੋਮਣੀ ਨਹੀਂ। ਇਹਦਾ ਸਿੱਧਾ ਅਰਥ ਇਹ ਹੈ ਕਿ ਕੋਈ ਨਵਾਂ ਅਕਾਲੀ ਦਲ ਪਨਪ ਰਿਹਾ। ਖੈਰ, ਬਾਗੀ ਧਿਰ ਜਾਂ ਪੰਜ ਮੈਂਬਰੀ ਕਮੇਟੀ ਭਾਵੇਂ ਮੁੜ ਸਰਜੀਤੀ ਦੀ ਗੱਲ ਕਰ ਰਹੀ ਹੈ, ਪਰੰਤੂ ਤਕਨੀਕੀ ਲਿਹਾਜ਼ ਉੱਤੇ, ਸੰਵਿਧਾਨਕ ਲਿਹਾਜ਼ ਉੱਤੇ ਵਾਕਈ ਬੜੇ ਵੱਡੇ ਰੌਲੇ ਘਚੋਲੇ ਨੇ। ਖੈਰ, ਅਕਾਲੀ ਦਲ ਦਾ ਲੰਮੇ ਸਮੇਂ ਤੋਂ ਵੱਡੇ ਪੱਧਰ ਉੱਤੇ ਜਿਹੜਾ ਓਵਰਆਲ ਰੌਲਾ ਘਚੋਲਾ ਹੀ ਚੱਲ ਰਿਹਾ, ਪਰ ਅਕਾਲੀ ਦਲ ਨੇ ਅੱਜ ਇੱਕ ਨਵੀਂ ਪਲਾਂਘ ਜ਼ਰੂਰ ਪੁੱਟੀ ਹੈ ਕੌਮੀ ਪੱਧਰ ਉੱਤੇ, ਕਿਉਂਕਿ ਅਕਾਲੀ ਦਲ ਨੇ ਘੱਟ ਗਿਣਤੀਆਂ ਲਈ ਵੱਡੇ ਪੱਧਰ ਉੱਤੇ ਸੰਘਰਸ਼ ਕੀਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਖਾਸ ਕਰਕੇ ਐਮਰਜੈਂਸੀ ਵੇਲੇ ਵੀ ਇੱਕ ਵੱਡੀ ਦਹਾੜ ਲਗਾਈ। ਤੇ ਅੱਜ ਹੁਣ ਜਿਹੜਾ ਘੱਟ ਗਿਣਤੀਆਂ ਦੇ ਮਾਮਲੇ ਦੇ ਵਿੱਚ ਖਾਸ ਕਰਕੇ ਹੱਦਬੰਦੀ ਦਾ ਜਿਹੜਾ ਮਾਮਲਾ ਭਖਿਆ ਹੋਇਆ, ਜਿਹੜੀ ਤਾਮਿਲਨਾਡੂ ਵਾਲਿਆਂ ਨੇ ਬੈਠਕ ਸੱਦੀ ਹੈ, ਉਹਦੇ ਵਿੱਚ ਅਕਾਲੀ ਦਲ ਨੇ ਫੈਸਲਾ ਲਿਆ ਕਿ ਭੂੰਦੜ ਸਾਹਿਬ ਤੇ ਚੀਮਾ ਸਾਹਿਬ ਸ਼ਾਮਲ ਹੋਣਗੇ। ਕਹਿਣ ਦਾ ਭਾਵ ਕਿ ਅਕਾਲੀ ਦਲ ਨੇ ਕੁਝ ਨਵੇਂ ਪਲਾਂਘਾਂ ਵੀ ਪੁੱਟਣੀਆਂ ਸ਼ੁਰੂ ਕੀਤੀਆਂ ਨੇ, ਪਰ ਨਾਲ ਇਹ ਇੰਟਰਨਲ ਤੌਰ ਤੇ ਆਪਸੀ ਜਿਹੜੀ ਹੈ ਗ੍ਰਹਿ ਯੁੱਧ, ਉਹਦੇ ਵਿੱਚ ਵੀ ਵੱਡੇ ਪੱਧਰ ਉੱਤੇ ਪਿਸ ਰਿਹਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਇਹ ਗ੍ਰਹਿ ਯੁੱਧ ਆਪਸੀ ਤੌਰ ਦੇ ਵਿੱਚ ਤਾਂ ਇਹ ਪਿਸ ਹੀ ਰਹੇ ਨੇ, ਤੇ ਇਹਦੇ ਵਿੱਚੋਂ ਕਈ ਗੱਲਾਂ ਨਾ ਜਿਹੜੀਆਂ ਕਿ ਵੇਗ ਨੇ ਜਾਂ ਜਿਹੜੀਆਂ ਕਿ ਭੰਬਲ ਭੂਸੇ ਵਾਲੀਆਂ ਨੇ, ਇਹ ਵੀ ਉਤਪੰਨ ਹੋ ਰਹੀਆਂ ਨੇ। ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਲਾਇਆ ਜਾ ਰਿਹਾ ਹੈ ਮੇਨ ਸਟ੍ਰੀਮ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ ਤੇ ਉਹਨਾਂ ਨੇ ਅਕਾਲੀ ਦਲ, ਕਿਹੜਾ ਅਕਾਲੀ ਦਲ ਹੈ, ਉਹਨਾਂ ਦੀਆਂ ਪਰਚੀਆਂ ਦੇ ਉੱਪਰ ਸਵਾਲ ਉਠਾਏ ਨੇ, ਉਹਨਾਂ ਦੇ ਜਿਹੜੇ ਇੱਕ ਦਫ਼ਤਰ ਦੇ ਬਾਰੇ ਸਵਾਲ ਉਠਾਏ ਨੇ, ਕਈ ਸਵਾਲ ਉਠਾਏ ਨੇ। ਪਰ ਦੂਏ ਪਾਸੋਂ ਇਹ ਵੀ ਉੱਠ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਪਾਰਟੀ ਦੇ ਵਿੱਚ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਸੀ ਤਾਂ ਉਦੋਂ ਸਾਰੀਆਂ ਪਾਵਰਾਂ ਕਾਰਜਕਾਰਨੀ ਦੇ ਪਾਸ ਆ ਗਈਆਂ ਸਨ, ਬੇਸ਼ੱਕ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਵੀ ਲੱਗੇ ਹੋਏ ਸਨ। ਤੇ ਹੁਣ ਜਿਹੜੀਆਂ ਜਿੰਨੀਆਂ ਵੀ ਮੀਟਿੰਗਾਂ ਹੁੰਦੀਆਂ ਨੇ ਪਾਰਲੀਮਾਨੀ ਬੋਰਡ ਦੀਆਂ ਹੁੰਦੀਆਂ ਨੇ, ਐਗਜ਼ੈਕਟਿਵ ਦੀ ਕੋਈ ਮੀਟਿੰਗ ਨਹੀਂ ਹੋਈ ਤੇ ਅੱਜ ਵੀ ਜਿਹੜੀ ਹੋਈ ਹੈ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਈ ਹੈ, ਜਦ ਕਿ ਸਵਾਲ ਉੱਠ ਰਹੇ ਨੇ ਕਿ ਪਾਰਲੀਮੈਂਟਰੀ ਬੋਰਡ ਤਾਂ ਟਿਕਟਾਂ ਦੀ ਵੰਡ ਵੰਡਾਰਾ ਤੇ ਪਾਰਟੀ ਦੇ ਇਸ ਸਟਰਕਚਰ ਦੇ ਕੰਮ ਦੇ ਲਈ ਬਣਿਆ ਹੁੰਦਾ, ਉਹਨਾਂ ਨੇ ਇਹ ਫੈਸਲੇ ਲੈਣੇ ਹੁੰਦੇ ਨੇ। ਜਿਹੜੇ ਕਿ ਪਾਲਿਸੀ ਮੈਟਰ ਹੈ, ਜਿਸ ਤਰ੍ਹਾਂ ਕਿ ਹੁਣ ਜਿਵੇਂ ਤਾਮਿਲਨਾਡੂ ਦੇ ਮਾਮਲੇ, ਤਾਮਿਲਨਾਡੂ ਦੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਸ਼ਾਮਲ ਹੋਣਾ ਤਾਂ ਪਾਰਲੀਮੈਂਟਰੀ ਬੋਰਡ ਦੇ ਬਜਾਏ ਐਗਜ਼ੈਕਟਿਵ ਵੱਲੋਂ ਕਿਉਂ ਨਹੀਂ ਮੀਟਿੰਗ ਹੋ ਰਹੀ? ਇਸ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਕਈ ਕਈ ਜਿਹੜੇ ਸਿਧਾਂਤਕ ਪੱਖਾਂ ਤੋਂ ਆਪਸੀ ਜਿਹੜਾ ਇਹਨਾਂ ਦਾ ਤਣਾਅ ਹੈ ਇੰਨਾ ਤੇਜ਼ ਤੇਜ਼ ਵੀ ਹੋ ਰਿਹਾ। ਪਰ ਨਾਲ ਹੀ ਇਹ ਵੀ ਸਪਸ਼ਟ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਧਾਰਾਵਾਂ ਮੇਨ ਸਟ੍ਰੀਮ ਦੇ ਵਿੱਚ ਚੱਲ ਰਹੀਆਂ ਨੇ, ਇੱਕ ਗਰਮ ਤੇ ਇੱਕ ਥੋੜੀ ਨਰਮ। ਇੱਕ ਦਾ ਤਾਂ ਜਿਸ ਤਰ੍ਹਾਂ ਕਿ ਭੂੰਦੜ ਸਾਹਿਬ ਦੀ ਟੋਨ ਹੋਰ ਹੈ ਅਤੇ ਨਾਲ ਹੀ ਉਸੇ ਪ੍ਰੈਸ ਕਾਨਫਰੰਸ ਸਰਦਾਰ ਦਲਜੀਤ ਸਿੰਘ ਚੀਮਾ ਦੀ ਹੋਰ ਹੈ। ਉਹਨਾਂ ਨੇ ਬਿਲਕੁਲ ਇਹਨਾਂ ਨੂੰ ਬਹੁਤ ਫਰਾਡ ਔਰ ਇਸ ਤਰ੍ਹਾਂ ਦੀ ਇੱਕ ਬੇਈਮਾਨੀ ਵਾਲਾ ਦੱਸਿਆ ਵੀ ਜਿਹੜੀ ਉੱਥੋਂ ਭਰਤੀ ਕਰ ਰਹੇ ਨੇ, ਪਰੰਤੂ
ਬੇਈਮਾਨੀ ਨਹੀਂ, ਜਾਲਸਾਜੀ ਦਾ ਸ਼ਬਦ ਹੈ, ਬੇਈਮਾਨੀ ਨਹੀਂ ਕਿਹਾ ਉਹਨਾਂ ਨੇ। ਖੈਰ ਜੀ।
ਤੇ ਭੂੰਦੜ ਸਾਹਿਬ ਦੇ ਵੱਲੋਂ ਇਹ ਹੈ ਵੀ ਅਸੀਂ ਸਾਰੇ ਆਪ ਇੱਕਾਂ ਅਸੀਂ ਬਹੁਤ ਦਿਨਾਂ ਥੋੜੇ ਸਮੇਂ ਦੇ ਵਿੱਚ ਸਾਰੇ ਇਕੱਠੇ ਹੋ ਜਾਵਾਂਗੇ।
ਹਾਂ, ਬਿਲਕੁਲ।
ਅਜਿਹੀ ਕੋਈ ਗੱਲ ਨਹੀਂ ਹੈ ਸਾਡੇ ਵਿੱਚ।
ਭੂੰਦੜ ਸਾਹਿਬ ਦਾ ਇੱਕ ਨਰਮ ਵਿਹਾਰ ਤੇ ਕਹਿਣਾ ਕਿ ਸਾਰੀ ਲੀਡਰਸ਼ਿਪ ਅਗਲੇ ਸਮੇਂ ਇਕੱਠੀ ਹੋਏਗੀ, ਉਹ ਸ਼ਾਇਦ ਡਾਕਟਰ ਸਾਹਿਬ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਉਹ ਗੱਲ ਲਿਆਂਦੀ ਹੈ। ਖੈਰ, ਕਿਉਂਕਿ ਜਿਹੜੀ ਹੈ ਬਾਗੀ ਖੇਮਾ ਤਾਂ ਉਹ ਤਾਂ ਤੇ ਇਹਨਾਂ ਦਾਗੀ ਖੇਮਾ, ਇਹਨਾਂ ਦੀਆਂ ਆਪਸ ਵਿੱਚ ਕਾਫੀ ਕੰਧਾਂ ਉੱਚੀਆਂ ਹੁੰਦੀਆਂ ਨੇ। ਹੁਣ ਜਦੋਂ ਕੰਧਾਂ ਇੱਕ ਵਾਰੀ ਉੱਚੀਆਂ ਹੋ ਜਾਣ ਤਾਂ ਫਿਰ ਇੱਕ ਵਾਰੀ ਫਿਰ ਮਨ ਮੁਟਾਵ ਬਹੁਤ ਡੂੰਘੇ ਹੋ ਜਾਂਦੇ ਆ। ਪਰ ਸਿਆਸਤ ਦੇ ਵਿੱਚ ਡਾਕਟਰ ਸਾਹਿਬ ਕਦੇ ਵੀ ਕੁਝ ਹੋ ਸਕਦਾ, ਕਦੇ ਵੀ ਗਲਵੱਕੜੀਆਂ ਬਾਕੀ ਇਹਨਾਂ 'ਚ ਸਾਰਿਆਂ 'ਚ ਪੈ ਸਕਦੀਆਂ ਨੇ। ਜੀ ਡਾਕਟਰ ਸਾਹਿਬ।
ਹਾਂ, ਭਿੰਡਰ ਸਾਹਿਬ ਬੇਸ਼ੱਕ ਉਹਨਾਂ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਸੰਦਰਭ ਦੇ ਵਿੱਚ ਹੀ ਗੱਲ ਕਹੀ ਹੈ, ਪਰੰਤੂ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਭਰਤੀ ਕਰ ਰਹੇ ਨੇ ਜਾਂ ਦੂਸਰੇ ਕਿਸੇ ਨੂੰ ਪਾਰਟੀ ਦੇ ਵਿੱਚੋਂ ਔਨ ਰਿਕਾਰਡ ਹੈ, ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਔਨ ਰਿਕਾਰਡ ਹੈ, ਕਿਸੇ ਨੂੰ ਪਾਰਟੀ ਦੇ ਅਨੁਸ਼ਾਸਨੀ ਕਮੇਟੀ ਦਾ ਮੈਂ ਚੇਅਰਮੈਨ ਸੀ, ਕਿਸੇ ਨੂੰ ਕੱਢਿਆ ਨਹੀਂ ਗਿਆ ਹੈਗਾ। ਇਹਦਾ ਮਤਲਬ ਹੈ ਕਿਤੇ ਨਾ ਕਿਤੇ ਕੋਈ ਗੱਲਬਾਤ ਆਪਸੀ ਜਿਹੜੀ ਮਿੱਤਰਤਾ ਦੀ ਹੈ ਜਾਂ ਆਪਸੀ ਮਿਲਣ ਦੀ ਹੈ ਉਹ ਵੀ ਪਨਪ ਰਹੀ ਹੈ। ਇਸ ਤਰ੍ਹਾਂ ਦੀਆਂ ਰਣਨੀਤੀਆਂ ਬਣ ਰਹੀਆਂ ਨੇ। ਇਹ ਹੁੰਦਾ ਵੀ ਰਹਿੰਦਾ ਅਕਸਰ ਦੇ ਵਿੱਚ, ਜਦੋਂ ਭੇੜ ਚੱਲਦਾ, ਜਦੋਂ ਕਿਸੇ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ, ਇਹਦੇ ਨਾਲ ਦੋ ਤਿੰਨ ਧਾਰਾਵਾਂ ਲਗਾਤਾਰ ਚੱਲਦੀਆਂ ਵੀ ਰਹਿੰਦੀਆਂ ਨੇ।
ਹੂੰ ਹੂੰ ਹੂੰ
ਹੁਣ ਇਸੇ ਸੰਦਰਭ ਦੇ ਵਿੱਚ ਇਹ ਹੈ ਵੀ ਧਾਮੀ ਸਾਹਿਬ ਦੇ ਅਸਤੀਫੇ ਨੂੰ ਨਾ ਮਨਜ਼ੂਰ ਕਰਨਾ ਤੇ ਉਹਨਾਂ ਨੂੰ ਮਨਾਉਣਾ, ਪਰੰਤੂ ਧਾਮੀ ਸਾਹਿਬ ਜੇ ਤਾਂ ਇਮੀਡੀਏਟ ਇਹ ਸਵੀਕਾਰ ਕਰ ਲੈਂਦੇ, ਫਿਰ ਹੋਰ ਤਰ੍ਹਾਂ ਦੀਆਂ ਪਰਿਸਥਿਤੀਆਂ ਹੋਣੀਆਂ ਸੀ। ਪਰੰਤੂ ਹੁਣ ਇਹ ਹੈ ਵੀ 2 ਦਿਨਾਂ ਬਾਅਦ, ਹੁਣ ਕੱਲ੍ਹ ਨੂੰ ਉਹਨਾਂ ਨੇ ਭਰਤੀ ਡਰਾਈਵ ਸ਼ੁਰੂ ਕਰਨੀ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਉਤਪੰਨ ਹੁੰਦੀਆਂ ਨੇ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਬਦਲਦੀਆਂ ਨੇ, ਕਿਉਂਕਿ ਸਵੇਰੇ ਹੋਰ ਪਰਿਸਥਿਤੀ ਹੈ ਤੇ ਸ਼ਾਮ ਨੂੰ ਹੋਰ ਹੁੰਦੀ ਹੈ।
ਬਿਲਕੁਲ।
ਜਿਸ ਤਰ੍ਹਾਂ ਕਿ Punjab ਦੇ ਰਾਜਨੀਤਿਕ ਮਾਹੌਲ ਦੇ ਵਿੱਚ ਤਬਦੀਲੀਆਂ ਆ ਰਹੀਆਂ ਨੇ।
ਡਾਕਟਰ ਸਾਹਿਬ, ਦੂਜੇ ਬੰਨੇ ਆਈਏ, ਅੱਜ ਐਗਜ਼ੈਕਟਿਵ ਦੀ ਬੈਠਕ ਦੇ ਵਿੱਚ ਜਿੱਥੇ ਕਿ ਧਾਮੀ ਸਾਹਿਬ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ, ਫਿਰ ਵਫਦ ਜਾਂਦਾ ਹੈ ਤਾਂ ਧਾਮੀ ਸਾਹਿਬ ਨੇ ਅੱਧੀ ਕੁ ਹਾਮੀ ਭਰ ਦਿੱਤੀ ਹੈ, ਮੈਨੂੰ ਸੋਚ ਵਿਚਾਰ ਕਰ ਲੈਣ ਦਿਓ। ਕਈ ਵਾਰੀ ਬੰਦਾ ਫਸਿਆ ਹੁੰਦਾ, ਉਹ ਕਹਿੰਦਾ ਹੁੰਦਾ ਮੈਨੂੰ ਜਿਉਂ ਤਾਂ ਲੈਣ ਦਿਓ। ਖੈਰ ਚਲੋ, ਬੈਠਕ ਲੰਮੀ ਚੌੜੀ ਹੋਈ, ਪਰ ਐਗਜ਼ੈਕਟਿਵ ਵੱਲ ਆਈਏ ਤਾਂ ਅੱਜ ਦੋ ਵੱਡੇ ਫੈਸਲਿਆਂ ਉੱਤੇ, ਪਿਛਲੇ ਫੈਸਲਿਆਂ ਉੱਤੇ ਕਨਫਰਮੇਸ਼ਨ ਦਾ ਨਹੀਂ ਕਲੀਅਰ ਹੋਇਆ ਕਿ ਕਿਉਂਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਫੁੱਲ ਫਲੈਜ ਜਥੇਦਾਰ ਥਾਪੇ ਗਏ ਸੀ। ਦੂਜੀ ਬੈਠਕ 'ਚ ਆਮ ਤੌਰ ਤੇ ਪੁਸ਼ਟੀ, ਕਨਫਰਮੇਸ਼ਨ, ਇਹ ਸਾਰਾ ਮੈਟਰ ਹੋ ਜਾਂਦਾ ਹੈ। ਤੇ ਇੱਕ ਵੱਡਾ ਸਵਾਲ ਇਹਦੇ ਵਿੱਚੋਂ ਕਿ ਟੇਕ ਸਿੰਘ ਧਨੌਲੇ ਨੂੰ ਨਾ ਤਾਂ ਹਾਲੇ ਤਾਈਂ ਇਹ ਪੱਗ ਹੀ ਦਿੱਤੀ ਹੈ ਇਸ ਜਥੇਦਾਰੀ ਦੀ, ਤੇ ਪਤਾ ਨਹੀਂ ਉਹਨਾਂ ਦਾ ਮੈਟਰ ਅੱਜ ਦੂਜੀ ਬੈਠਕ ਦੇ ਵਿੱਚ ਇਹ ਪੁਸ਼ਟੀ ਹੋਈ ਹੈ, ਕਨਫਰਮੇਸ਼ਨ ਹੋਇਆ ਕੀ ਨਹੀਂ, ਇਹ ਬਾਕੀ ਆਪਣੇ ਆਪ ਦੇ ਵਿੱਚ ਰੌਲ ਘਚੌਲਾ ਹੀ ਹੈ। ਖੈਰ, ਦੇਖਾਂਗੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰੈਸ ਨੋਟ ਦੇ ਵਿੱਚ ਇਹ ਸਾਰਾ ਕੁਝ ਕਲੀਅਰ ਹੋ ਕੇ ਕਿਵੇਂ ਆਉਂਦਾ। ਖੈਰ, ਅੱਜ ਦੇ ਇਹ ਸਾਰੇ ਤਮਾਮ ਮਾਮਲੇ ਵੱਖਰੀ ਵੱਖਰੀ ਤਰ੍ਹਾਂ ਦੇ, ਤੇ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਤੱਕ ਸ਼੍ਰੋਮਣੀ ਕਮੇਟੀ ਦੀ ਦਸਤਕ, ਤੇ ਦੂਜੇ ਬੰਨੇ ਵੱਡੇ ਪੱਧਰ ਉੱਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਇੱਕ ਅਕਾਲੀ ਗੁੱਟ ਦੀ ਦਸਤਕ, ਇੱਕ ਨਵਾਂ ਅਕਾਲੀ ਦਲ ਬਣ ਰਿਹਾ ਜਾਂ ਇਸ ਅਕਾਲੀ ਦਲ ਦੀ ਮੁੜ ਸਰਜੀਤੀ ਹੋ ਰਹੀ ਹੈ, ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ। ਖੈਰ ਡਾਕਟਰ ਸਾਹਿਬ, ਤੁਸੀਂ ਸਾਰੇ ਮਾਮਲਿਆਂ ਉੱਤੇ ਬੜੇ ਬੇਬਾਕੀ ਦੇ ਨਾਲ ਖੋਲ੍ਹਿਆ। ਦਰਸ਼ਕਾਂ ਸੁਨੇਹੀਆਂ ਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ।
e-Mission Punjabi.